ਭੂਆ ਨੇ ਬੰਨੀ ਹੋਣੀ ਆ ਨਾ, ਭੂਆ ਨੇ ਉਹ ਘੜੀ।
ਹੂੰ। ਘੜੀ ਨਹੀਂ ਰੂਦੀਪ ਨੇ।
ਉਹ ਆਪੇ ਖਾ ਗਿਆ ਤਾਂ ਮਿੱਠਾ ਕਰਾਉਣਾ ਸੀ।
ਤੈਨੂੰ ਪਤਾ ਹੀ ਲੱਗਾ। ਨਹੀਂ, ਮੈਂ ਕਿਹਾ ਮੈਂ ਦੋਨੇ ਬੰਨ ਕੇ, ਤੈਨੂੰ ਪਤਾ ਹੀ ਨੀ ਲੱਗਾ ਮੈਂ ਕਿਹਾ।
ਉਹ ਆਪੇ ਖਾ ਗਿਆ।
ਹਾਂਜੀ, ਕਿੱਦਾਂ ਸਾਰੇ? ਸਵਾਗਤ ਹੈ ਤੇ ਨਵੇਂ ਵਲੋਗ 'ਚ। ਉਮੀਦ ਕਰਦੇ ਸਾਰੇ ਵਧੀਆ ਹੋਵੋਗੇ, ਅਸੀਂ ਵੀ ਘੈਂਟ ਹਾਂ। ਸੋ ਅੱਜ ਆਉਣਾ ਆਪਣੇ ਘਰੇ ਭੂਆ ਹੋਣਾ ਨੇ, ਦੀਦੀ ਹੋਣਾ ਨੇ ਰੱਖੜੀਆਂ ਬੰਨ੍ਹਣ। ਸੋ ਡੈਡੀ ਤੋਂ ਬਾਅਦ, ਮਤਲਬ ਜਦੋਂ ਦੇ ਡੈਡੀ ਗਏ ਆ ਹਨਾ, ਉਦੋਂ ਦੇ ਬਾਅਦ ਇਹ ਸਾਡੀਆਂ ਪਹਿਲੀ ਰੱਖੜੀਆਂ ਵਾ। ਸੋ ਉਹ ਉਹ ਮਤਲਬ ਪਹਿਲੀ ਵਾਰ ਆਉਣਾ ਡੈਡੀ ਤੋਂ ਬਾਅਦ ਭੂਆ ਹੋਣਾ ਨੇ ਰੱਖੜੀਆਂ ਬੰਨ੍ਹਣ। ਦੀਦੀ ਨੇ ਵੀ ਪਹਿਲੀ ਵਾਰ ਆਉਣਾ ਤੇ ਸਰਵ ਵੀ ਜਾਊਗੀ ਥੋੜ੍ਹੇ ਦਿਨਾਂ, ਦੋ ਕੁ- ਇੱਕ ਦੋ ਦਿਨਾਂ ਬਾਅਦ ਸ਼ਾਇਦ, ਤੇ ਰੱਖੜੀਆਂ ਬੰਨ੍ਹਣ। ਤੇ ਅੱਜ ਦਾ ਵਲੋਗ ਹੋਣ ਵਾਲਾ ਇੰਜੋਇਮੈਂਟ ਵਾਲਾ, ਕਿਉਂਕਿ ਫੁੱਫੜ ਹੋਣਾ ਨੇ ਵੀ ਆਉਣਾ, ਭੂਆ ਹੋਣਾ ਨੇ ਵੀ ਆਉਣਾ, ਤਾਂ ਰੌਣਕ ਉੱਦਾਂ ਹੀ ਬਣ ਜਾਂਦੀ ਹੈ ਘਰੇ। ਸੋ ਇੰਜੋਇਮੈਂਟ ਬਹੁਤ ਹੁੰਦੀ ਹੈ ਸਾਰੀ, ਕਿਉਂਕਿ ਅਹ ਮਤਲਬ ਸਾਰੇ ਮਖੌਲੀ ਬੰਦੇ ਆ ਸਾਰੀ ਹਨਾ, ਭੂਆ ਹੋਣੀ ਸਾਰੇ, ਇੰਨੇ ਸਾਰੇ ਪ੍ਰਾਹੁਣੇ ਹੋ ਜਾਂਦੇ ਆ, ਫਿਰ ਮਤਲਬ ਵਧੀਆ ਬਹੁਤ ਘੈਂਟ ਲੱਗਦਾ, ਫੀਲ ਹੁੰਦਾ ਹਨਾ।
ਇੰਨੇ ਸਾਰੇ ਪ੍ਰਾਹੁਣੇ।
ਸੋ ਇੰਜੋਇਮੈਂਟ ਹੁੰਦੀ ਰਹਿੰਦੀ ਆ। ਸੋ ਅੱਜ ਦਾ ਵਲੋਗ ਸਾਰਾ ਐਂਡ ਤੇ ਦੇਖੋ, ਐਂਟਰਟੇਨਮੈਂਟ ਹੋਣਾ ਵਲੋਗ। ਸੋ ਮਿਲਦੇ ਆਪਾਂ ਅੱਗੇ ਚੱਲ ਕੇ।
ਦੀਦੀ ਹੁਣੀ ਆ ਗਏ।
ਆਹੋ, ਨੱਚੋ ਵੀ ਨਹੀਂ।
ਡੀਜੇ ਲਾਇਆ ਤੁਹਾਡੇ ਲਈ।
ਆਇਆ ਵੀ ਨੱਚਦੇ ਆਓ ਵੀ ਲੱਕੜੀਆਂ। ਸਤਿ ਸ਼੍ਰੀ ਅਕਾਲ। ਮੈਂ ਕਰਿਆ ਫੋਨ, ਮੈਂ ਕਿਹਾ ਆਈ ਨਹੀਂ। ਸਤਿ ਸ਼੍ਰੀ ਅਕਾਲ।
ਸੱਸੀ
ਠੀਕ ਵਧੀਆ, ਹਾਂ ਠੀਕ ਵਧੀਆ।
ਸੱਸੀ।
ਆ ਜਾਓ।
ਹਾਂ ਲੈ, ਪ੍ਰਾਹੁਣੇ ਦੇ ਵਿੱਚ ਹੀ ਆਏ ਤੁਰੇ ਫਿਰਦੇ ਤੇ ਘੜੀ ਲੈ ਕੇ ਆਏ ਹੋਏ।
ਵੱਡਾ ਭਰਾਣਾ ਪਿੱਛੇ ਰਹਿ ਗਿਆ।
ਇਹ ਵਿੱਚ ਹੀ ਆ। ਵੱਡਾ ਪ੍ਰਾਹੁਣਾ ਤਾਂ ਇੱਧਰ ਰਹਿ ਗਿਆ ਹੋਇਆ ਵੇ। ਲੈ ਲਾ,
ਵੰਸ਼, ਸਤਿ
ਚਲੋ ਸਤਿ ਸ਼੍ਰੀ ਅਕਾਲ ਨਾਨੀ ਨੂੰ।
ਪਾਪਾ ਦੇ ਪਾਪਾ ਦੇ ਜੁੰਬੜੀ ਜਾਂਦਾ ਵੇਖੀ।
ਸ਼੍ਰੀ ਅਕਾਲ।
ਬਸ ਪਾਪਾ। ਚਲੋ ਕੋਈ ਨਹੀਂ, ਕੋਈ ਨਹੀਂ। ਚਲ ਆ ਜਾਓ।
ਪਾਪਾ ਨੂੰ ਫੜਾ ਲੈ, ਮੈਨੂੰ ਫੜਾ।
ਆ ਜਾਓ।
ਪਾਪਾ ਨੂੰ ਫੜਾਉਂਦੀ ਆ ਤੇਰੇ ਲਈ। ਆ ਲੈ ਆ ਲੈ
ਸਤਿ ਸ਼੍ਰੀ ਅਕਾਲ ਕੀਤੀ ਮਾਮੀ ਨੂੰ।
ਓਏ ਓਏ, ਡਿੱਗ ਗਿਆ।
ਆ ਲੈ।
ਮਾਮੀ ਨੂੰ ਸਤਿ ਸ਼੍ਰੀ ਅਕਾਲ।
ਉਦਾਂ ਤਾਂ ਕਹਿੰਦਾ ਹੁੰਦਾ ਮਾਮੀ ਕਿੱਥੇ ਆ, ਮਾਮੀ ਨੂੰ ਨੀ ਲੈ ਕੇ ਆਏ ਨਾ।
ਚਲ ਆਇਆ ਫਿਰ, ਆਇਆ ਮੈਂ ਮੈਂ ਚੱਕ ਲੈਣਾ ਉਹ ਮੈਂ ਚੱਕ ਲੈਣਾ।
ਕਹਿੰਦਾ ਹੁੰਦਾ ਮਾਮੀ ਨੂੰ ਨੀ ਲੈ ਕੇ ਆਏ, ਮਾਮੀ ਕਿੱਥੇ ਆ? ਜਾਓ ਅੰਦਰ ਹਾਂ।
ਖਾਣੇ ਚੱਲਦੇ।
ਕੀ ਕਰ ਲਿਓ?
ਸਟਾਰਟ ਸਟਾਰਟ ਆ ਦਾ ਵੀਓ।
One two three start, start ਕਰਨਾ।
ਸਟਾਰਟ ਆ ਮੈਂ ਕਹਿੰਦਾ ਉਹਦਾ ਵੀਓ ਹੁਣ।
ਹਾਂ,
ਆਹੋ।
ਚੱਕ ਲਾ, ਚੱਕ ਲਾ।
ਮੈਂ ਵੀ ਨਹੀਂ ਬੋਲਦੀ, ਮੇਰੇ ਵਲੋਗ 'ਚ ਵੀ ਨਹੀਂ ਬੋਲਿਆ।
ਫਿਰ ਕੀ ਆ ਗਈ ਤੂੰ ਵੀ ਪੀਣਾ ਵਿੱਚ।
ਨਾ ਬੋਲ, ਨਾ ਬੋਲ।
ਵੇਖ ਲਾ, ਕਹਿੰਦੀ ਮੇਰੇ ਵਲੋਗ ਚ ਤੂੰ ਨਹੀਂ ਬੋਲਿਆ, ਮੈਂ ਤੇਰੇ ਵਲੋਗ ਚ ਨਹੀਂ ਬੋਲਦੀ।
ਕੋਈ ਨਾ, ਹੁਣ ਕਰੀ ਸਾਰੀ ਵਲੋਗ ਸਟਾਰਟ। ਮੈਂ ਕਹਣਾ ਮਾਂ ਤੂੰ ਕਹਿਣਾ ਇਹਨੂੰ ਇਹਨੂੰ ਅਨਸਬਸਕ੍ਰਾਈਬ ਕਰ ਦੋ ਸਾਰੇ ਜਣੇ, ਚੱਕ ਦੋ ਫਟੇ ਅਨਸਬਸਕ੍ਰਾਈਬ।
ਸਬਸਕ੍ਰਾਈਬ ਕਰ ਦੋ।
ਨਾਲੇ ਆਪ ਤਾਂ ਆਖਿਆ ਸੀ ਵੀ ਬੋਲਣਾ ਨਹੀਂਗਾ,
ਹਾਂ,
ਆਹੋ।
ਹੁਣ ਅਸੀਂ ਕਹਿੰਦੇ ਵੀ ਬੋਲੋ ਤੇ ਬੋਲੋ।
ਆਹੋ।
ਨਾ ਹਾਂ।
ਤੂੰ ਵੀ ਆਇਆ।
ਠੀਕ ਹੈ। ਨਮਕੀਨ ਜੀ ਹਨਾ, ਸਾਰੇ ਨਮਕੀਨ ਆ, ਕਾਜੂ ਬਦਾਮ।
ਹਾਂ, ਕਿਹੜਾ? ਹਾਂ,
ਹਾਂ, ਇਹ ਚੀਜ਼ਾਂ ਸਟਾਈਲ ਨਾਲ ਫੜ ਕੇ ਵੀ
ਆਹ ਵਾਲਾ ਡੱਬੇ ਚ ਆਹ ਹੈਗਾ।
ਜੀਜਾ
ਆਹ ਵਾਲਾ, ਆਹ ਵਾਲਾ।
ਹੈਨਾ,
ਹੂੰ।
ਹੋਰ
ਸਟਾਈਲ ਸਟਾਈਲ ਮਾਰਦਾ ਚੀਜ਼ਾਂ ਕੋਲ।
ਜੀਜਾ ਫੀਲਿੰਗ ਪੂਰੀ ਦੇ ਸ਼ਾਮ ਵਾਲੀ ਫੀਲਿੰਗ ਦੇ।
ਮੈਂ ਮੰਮੀ ਨੂੰ ਮੈਂ ਕੀ ਸੁਖਿੰਦਰ ਦੇ ਵਲੌਗ ਚ ਪਤਾ ਲੱਗਿਆ ਡੱਬੇ 'ਚ ਹੈ ਕੀ।
ਚੀਅਰਸ ਕਰ, ਚੀਅਰਸ।
ਕਰ ਲੈ ਫੇਰ ਆਪਣੇ ਵੀ ਕਰੋ, ਹੁਣ ਆਪਣੇ ਵੀ ਕਰੀਏ, ਅਸੀਂ ਆਪ ਕਰਾਂਗੇ।
ਸ਼ਾਮ ਵਾਲੀ ਸ਼ਾਮ ਸ਼ਾਮ ਵਾਲੀ ਨਹੀਂ।
ਆ ਲੈ,
ਜ਼ੋਰ ਦੀ ਕਰੋ, ਜ਼ੋਰ ਦੀ। ਤੋੜ ਨਾ ਲਿਓ ਗਲਾਸ।
ਜਿਹੜੇ ਉਹ ਵੀ ਟੁੱਟ ਜਾਣਾ ਨਾ।
ਤੋੜਨ ਲੈ ਲਓ ਤੁਸੀਂ।
ਹਾਂ,
ਬੁਣੀਆਰੇ ਲਾ ਦੀਆਂ।
ਤਾਂ ਹੀ ਕਿਹਾ ਅਸੀਂ ਆਪ ਕਰਾਂਗੇ, ਅਸੀਂ ਕਿਹਦੇ ਨਾਲ ਦੇ ਨੂੰ ਘਾਟਾ ਹੂੰ।
ਸਾਡੇ ਘਰੇ ਆਏ ਹੁਣ ਭੂਆ ਹੋਣੀ।
ਆਏ ਕੀ ਇੱਧਰ ਤਾਂ ਆਉਂਦੇ ਨਹੀਂ ਅਜੇ,
ਇੱਧਰ ਦੇਖੋ, ਗੇਟ 'ਚ ਵੇਖੋ ਉਹਦੇ
ਹਜੇ ਉਧਰ ਹੀ ਆ।
ਆਏ
ਸਰਵ ਤੋਂ ਭੱਜ ਕੇ ਕਹਿੰਦੀ ਆ ਗਿਆ, ਆ ਗਿਆ।
ਲੈ ਦੇ। ਉਹ ਮੁੰਡੇ ਪਏ ਉੱਥੇ।
ਭੱਜੇ
ਤਿਆਰ ਆ ਕੈਮਰਾ।
ਫੜ ਲਾ ਹੁਣ, ਮੈਂ ਇਹਨੂੰ ਚੱਕਾਂਗੇ ਨਹੀਂ।
ਆ ਆ ਆਦਰ
ਇਹਨੂੰ ਫੜ ਲਾ, ਆ ਚੱਕ।
ਓ ਆ।
ਲੈ ਲੈ।
ਸੋ ਪੁੱਛ।
ਹੋਰ ਸ਼ੇਰ ਠੀਕ ਆ।
ਵਧੀਆ ਵਧੀਆ ਘੈਂਟ ਉਠਾਤਾ ਮੈਨੂੰ ਯਾਰ।
ਕਿੱਦਾਂ ਬਈ ਠਾਲਤਾ?
ਆ ਗਿਆ, ਆ ਗਿਆ, ਆ ਗਿਆ।
ਕੀਤੀ ਜੀ, ਕਹਿੰਦਾ ਖਾਤਾ।
ਆਈ ਗਿਆ, ਆ ਗਿਆ, ਆ ਗਿਆ, ਆ ਜਾ।
ਸੋ
ਉਹ ਕਿਵੇਂ ਫਿਰ ਪਟੋਲਾ?
ਭੂਆ ਹੁਣ ਭੂਆ ਭੂਆ ਨੇ ਲੈ ਗਿਆ ਸੀ, ਭੂਆ ਨੇ ਲੈ ਗਿਆ।
ਅੱਜ ਭੂਆ ਰਹਿ ਗਈਆਂ ਤਿੰਨ ਜਣੀਆਂ। ਮੈਂ ਕਿਹਾ ਪੰਜ ਵੱਜ ਗਏ, ਆਈ ਨਹੀਂ ਹਜੇ ਤਾਈਂ।
ਉਹਨਾਂ ਨੇ ਬੰਨ ਵੀ ਲਈ ਆ ਉਧਰ।
ਇਹਨੂੰ ਮੈਂ ਕਿਹਾ ਇਹਨੂੰ ਮੈਂ ਕਹੀ ਜਾਂਦੀ ਸੀ, ਮੈਂ ਕਹੀ ਜਾਂਦੀ ਸੀ ਤੂੰ ਜਾਇਆ
ਮੈਂ ਕਿਹਾ ਤੂੰ ਧੋਖਾ ਕਰ ਗਈ ਮੇਰੇ ਨਾਲ।
ਨਹੀਂ, ਉਹ ਦੇਖੀ ਜਾਂਦੀ ਤੈਨੂੰ,
ਉਧਰ ਭੱਜ ਕੇ।
ਮੈਂ ਕਿਹਾ ਮੈਂ ਬੰਨੀਆਂ ਹੀ ਨਹੀਂ ਗੀਆਂ।
ਆਈ ਨਹੀਂ ਕਮਲ।
ਅਸੀਂ ਅਸੀਂ ਤੈਨੂੰ ਦੇਖੀ ਜਾਂਦੇ ਹੋ।
ਮੈਂ ਕਹੀ ਜਾਂਦੀ ਸੀ, ਮੈਂ ਕਿਹਾ ਚਾਚਾ ਸ਼ਾਮ ਪੈ ਗਈ ਆ, ਪੰਜ ਤੋਂ ਵੱਜ ਗਏ।
ਮੈਨੂੰ ਕਹਿੰਦੇ ਨਹੀਂ ਪਵਾਉਣੀ, ਕਹਿੰਦੇ ਤੁਸੀਂ ਬ- ਵੀ ਤੂੰ ਬੰਨ ਲਈ ਹੋਣੀ। ਮੈਂ ਕਿਹਾ ਨਾ, ਮੈਂ ਤਾਂ ਹੁਣ ਡੀਕਦੀ। ਮੈਂ ਕਿਹਾ ਮੈਂ ਤਾਂ ਬੰਨੀਆਂ ਹੀ ਨਹੀਂ ਗੀਆਂ।
ਬੰਨਦੀਆਂ ਫਿਰ ਕਿਹਾ ਮੈਂ ਡੀਕਦੀ ਫਿਰਦੀ, ਤੁਸੀਂ ਬੰਨਤੀਆਂ ਦੱਸੋ ਹੈ।
ਉਹ ਉਹਨਾਂ ਦੇ ਡੱਬੇ ਗਵਾਚ ਗਏ।
ਉਹ ਲੈ, ਡੱਬੇ ਕਿਹੜੇ ਗਵਾਚ ਗਏ?
ਡੱਬੇ ਲੱਭ ਗਏ।
ਡੱਬੇ ਵੀ
ਡੱਬੇ ਕਿਉਂ ਗਵਾਚ ਗਏ?
ਨਹੀਂ, ਡੱਬੇ ਕਿਹੜੇ ਗਵਾਚ ਗਏ?
ਡੱਬੇ ਮਿਕਸ ਹੋ ਗਏ ਭਾਈ ਸਾਡੇ ਘਰ ਵੀ।
ਮਿਕਸ ਹੋ ਗਿਆ ਹਨਾ।
ਮੈਂ ਕਿਹਾ ਕਰੋ ਆਪਦੇ ਆਪਦੇ ਚੱਕ ਕੇ ਲਿਆਓ।
ਨਾਮ ਲਿਖ ਲਿਆ ਸੀ ਨਾਮ।
ਕਹਿੰਦਾ ਜੀ ਆ ਗਿਆ।
ਅੱਛਾ, ਦੁਬਾਰਾ ਮੈਂ
ਅੱਛਾ, ਦੁਬਾਰਾ
ਮੈਂ ਕਿਹਾ ਸਾਰੇ ਕੈਮਰਿਆਂ ਤੇ ਲੱਗੇ ਹੋਏ ਆ।
ਉਹ ਸੁੱਤਾ ਹੋਇਆ ਵੇ ਕਮਲ ਚਲੇ ਗਈ, ਉਸਤਾਦ ਚੱਲਣ ਲੱਗੇ।
ਤਾਂ ਚੜ ਗਿਆ।
ਮੈਂ ਗਈ, ਮੈਂ ਕਿਹਾ ਤੁਸੀਂ ਆਈਆਂ ਹੀ ਨਹੀਂ ਗੀਆਂ।
ਕਿਵੇਂ ਅੰਸ਼ ਸਿਆ?
ਸੁੱਤਾ ਪਿਆ ਵਾ।
ਗੰਦੀ ਲਾ, ਉਹ ਜਾਣ ਕੇ ਸੌਂ ਗਿਆ।
ਤੁਸੀਂ ਸੌਂ ਗਏ ਹੈ?
ਕਿਵੇਂ ਸੁੱਤਾ ਪਿਆ ਵਾ?
ਇਹ ਦੇਖ ਕੇ ਨਾ ਜਦੋਂ ਸਾਰੇ
ਸੁਪਰ।
ਇਹ ਸੌਂ ਕੇ ਆਈ ਆ।
ਠੀਕ ਹੈ, ਤਾਂ ਮੈਂ ਕਿਹਾ ਬਾਅਦ ਚੱਕ ਲਿਓ, ਬਾਅਦ ਚ ਚੱਕ ਲਿਓ।
ਅਸੀਂ ਕੋ ਚੱਕੀ।
ਆਹੋ, ਤੇਰੇ ਹੱਥਾਂ ਨਾਲ ਖਾਵਾਂਗੇ ਤੁਹਾਡੇ।
ਅਸੀਂ ਚੱਕ ਕੇ ਜਾਵਾਂਗੇ ਮੇਰੀ ਬਹੂ ਨੂੰ ਚੱਕਣੀ ਮੈਂ।
ਆ ਕੀ ਆ?
ਹੈ
ਇਹ ਮੇਰੀ ਹੈ।
ਆ ਡੈਡੀ ਦੀ।
ਅੱਛਾ,
ਕਹਿੰਦਾ ਮੈਂ ਕੱਚਾ ਨਹੀਂ ਹੈ, ਪੱਕਾ ਹੈਗਾ ਪੂਰਾ।
ਤੂੰ ਵੀ ਹੁਣ ਕੱਚਾ, ਤੂੰ ਵੀ ਪੱਕਾ ਹੋ ਜਾ ਹੁਣ ਹੋ ਕੇ।
ਉਹ ਵੇਲਾ ਮੇਰੇ ਨੂੰ ਘੁਮਾਤਾ ਉਹਨੇ, ਉਹਨੇ ਮੇਰੇ ਨੂੰ ਉਹਨੇ ਘੁਮਾਤਾ। ਕੱਚਾ ਕੁਚਾ ਨਹੀਂ ਗਾ, ਪੂਰਾ ਹੀ ਪੱਕਾ ਮਤਲਬ।
ਮੈਂ ਕਿਹਾ ਪ੍ਰਦੀਪ ਤਾਂ ਬੋਲਦਾ ਨਹੀਂ ਹੁੰਦਾ ਹੁਣ ਇਹਨੂੰ।
ਆ ਵਾ ਮੇਰੇ ਡੈਡੀ ਦੀ।
ਠੀਕ ਹੈ, ਠੀਕ।
ਹੂੰ।
ਐਵੇਂ ਦੇ ਦਾ ਹਨਾ।
ਨਹੀਂ, ਦੂਜੀ ਤਰ੍ਹਾਂ ਦੇ ਫਿਰ ਵੱਢੀ ਜਾਊਗੀ ਨਾ।
ਨਹੀਂ, ਉਹ ਕੱਟ ਦੂਗੀ ਫਿਰ ਬਾਹਰ
ਹੂੰ।
ਸੀਜ਼ਨ ਹੋ ਗਿਆ।
ਇੱਕ ਹੋਰ ਦੇ ਦੇ ਉੱਤੇ, ਫਿਰ ਵੱਢ ਦਾਂਗੇ।
ਉਹ ਤਾਂ
ਨਾਲ ਅਗਲੀਆਂ ਲਾ ਲਵਾਂ।
ਹਾਂ।
ਗੁਰਵੰਸ਼ਾ ਲੱਗਿਆ ਹੋਇਆ।
ਚਲ ਬਸ।
ਘੜੀ ਵੀ ਆਦੀ।
ਨਹੀਂ, ਦੂਜੀ ਵੀ।
ਭੂਆ ਨੇ ਬੰਨੀ ਹੋਣੀ ਆ। ਭੂਆ ਨੇ ਉਹ ਘੜੀ।
ਘੜੀ ਨਹੀਂ ਰੂਦੀਪ ਨੇ।
ਉਹ ਆਪੇ ਖਾ ਗਿਆ ਤਾਂ ਮਿੱਠਾ ਕਰਾਉਣਾ ਸੀ।
ਤੈਨੂੰ ਪਤਾ ਹੀ ਨੀ ਲੱਗਾ। ਨਹੀਂ, ਮੈਂ ਕਿਹਾ ਮੈਂ ਦੋਨੇ ਬੰਨ ਕੇ, ਤੈਨੂੰ ਪਤਾ ਹੀ ਨੀ ਲੱਗਾ। ਮੈਂ ਕਿਹਾ
ਉਹਨੇ ਪਹਿਲਾਂ ਤਾਂ ਨਾਮ ਚੱਕਿਆ।
ਇਸ
ਇੱਥੇ ਬੰਨ ਕਿੱਥੇ?
ਸੁੱਤਾ ਉੱਠਿਆ ਸੀ, ਸੁੱਤਾ ਉੱਠਿਆ ਸੀ।
ਭੁੱਖ ਲੱਗੀ।
ਭੁੱਖ ਲੱਗੀ ਹੋਈ ਆ, ਮੈਂ ਸੁੱਤਾ ਉੱਠਿਆ, ਭੁੱਖ ਲੱਗੀ, ਸੁੱਤਾ ਉੱਠਿਆ।
ਜਦੋਂ ਤੁਸੀਂ ਉਹਦੇ ਰਿਸ਼ਤੇ ਖਾ ਲੈਣੇ ਸੀ ਤੇ ਮੈਂ ਨਾ ਖਾਵਾਂ। ਸਰਬਜੀਤ ਨੇ ਚਾਹ ਪੀਤੀ ਹੋਣੀ, ਉਹਨੇ ਚਾਹ ਨਹੀਂ ਪੀਤੀ ਹੋਣੀ।
ਹੁਣ ਖਸਕਾ ਵੀ ਕਰਦੇ ਭਾਵਾਂ।
ਇਹਨੇ ਕੱਟ ਦੇਣੀ ਜਿਹੜੀ ਵਾਧੂ ਹੋਈ ਨਾ। ਕੱਟ ਦੂਗਾ।
ਨਹੀਂ, ਬਾਅਦ ਚ ਕੱਟਦੇ ਆ ਨਾ।
ਹੋਣੀ ਆ ਮੈਂ। ਹੋਰ ਖਾ ਲਾ। ਨਹੀਂ, ਖਾ ਲਾ।
ਚਲੋ ਉਧਰੋਂ ਹੀ ਸਾਹਮਣੇ ਬਣਾ। ਧਿਆਨ ਨਾਲ ਉਤਰੀ ਤੇ ਤੂੰ ਥੱਲੇ ਆਉ।
ਇੱਧਰ ਜਗ੍ਹਾ ਹੀ ਨਹੀਂ।
ਇੱਥੇ ਸਾਹਮਣੇ ਖੜ ਕੇ ਬਣਾ ਲੈ।
ਕਿੱਥੇ ਆ ਨਰਵੈਲ ਵੀ? ਕਿੱਥੇ ਖੜ ਕੇ ਬਣਿਆ?
ਚਲੇ ਗਿਆ।
ਪਤਾ ਨਹੀਂ, ਬਾਹਰ ਹੀ ਸੀਗੇ।
ਹਾਂ, ਮਾਮੀ ਵੀ ਬਣਾਈ ਨਾ।
ਅੱਧੇ ਘੰਟੇ ਹੋਏ ਸੀ ਹੁਣ ਲਿਆਂਦਾ ਹੋਣਾ। ਕੀ ਜੇ ਕਿਹੜਾ?
ਬਾਬੂ? ਉਹ ਵੀ ਬੰਦ।
ਢਿੱਲੀ ਢਿੱਲੇ ਕਰਨੀ ਥੋੜੀ ਉਸ
ਕਿਵੇਂ? ਨਹੀਂ ਵੀ ਉਹ ਕਟਿੰਗ ਕਾਮੀ ਦਾ
ਥੋੜੀ ਜਿਹੀ ਮਾੜੀ ਜਿਹੀ ਹੋਰ ਨਹੀਂ, ਕਮਲ ਮਾੜੀ ਢਿੱਲੀ ਆ।
ਨਹੀਂ।
ਭੈਣੇ, ਫਿਰ ਉਹ ਨਾ ਫਸੀ ਰਹਿੰਦੀ ਆ, ਫਿਰ ਹਿਲਦੀ ਨਹੀਂ।
ਪਾਣੀ ਜਿਵੇਂ ਲੱਗ ਜਵੇ ਨਾ ਤਾਂ ਟੈਟ ਜੀ ਹੋ ਜਾਂਦੀ। ਦੂਜੀ ਤੂੰ ਵੀ ਖਾਣੀ ਤੂੰ।
ਖੜਾ।
ਮੈਂ ਤਾਂ ਦੂਸਰੀ ਬੰਦ ਆ।
ਇੱਕ ਬਣ ਕੇ ਤਾਂ ਖੜਾ ਤਾਂ ਦੇ।
ਅੱਛਾ।
ਉਹ
ਮੈਂ ਨਾ ਖਵਾਈ ਨਾ ਬੰਨੀ ਆਓ।
ਖਵਾਈ ਜਾਂਦੇ, ਬੱਕਰੀਆਂ ਮੰਨੀ ਚੱਲੋ।
ਆਹੋ।
ਚਾਲੂ ਕੀਤੀ।
ਵੱਡੇ ਸੀ ਉਦੋਂ ਮੈਂ ਕਿਹਾ
ਐ ਤਾਂ ਛੋਟਾ ਛੋਟਾ ਇਹਨਾਂ ਦਾ ਵੀ ਇੰਤਜ਼ਾਮ।
ਮੇਰੇ ਤਾਂ ਹੀ ਆਏ ਫਿਰ। ਇੱਕ ਹੋਰ ਆ, ਉਹ ਵੱਡੇ ਆ। ਮੈਂ ਕਿਹਾ ਉਹ ਸੁੰਦਰ ਦੇ ਆਏ ਨੇ, ਮੇਰੇ ਤਾਂ ਨਹੀਂ ਆਏ ਉਹਦੇ ਵੱਡੇ।
ਵੱਡੇ
ਪਾਣੀ।
ਹੋਰ ਤੁਸੀਂ ਭੱਜੋ ਹੁਣ।
ਮਿਠਾਈ ਖਵਾਤੀ ਮੈਂ ਮੰਮੀ ਨੂੰ?
ਓਏ।
ਖਵਾਈ ਆ ਤੂੰ ਤਾਂ। ਮੈਂ ਤਾਂ ਖਾਂਦੀ ਰਹਿ ਗਈ।
ਡੈਡੀ ਆਇਓ ਇੱਥੇ ਤੁਸੀਂ।
ਲੱਗੇ ਲੱਗੇ ਆਈ ਜੋ ਹਨਾ।
ਹੋਰ ਹੌਲੀ ਹੌਲੀ।
ਮੈਂ ਕਿਹਾ ਲੱਗੇ ਲੱਗੇ ਆਈ।
ਹੋਰ ਬੰਨਣੀ ਹੈ ਫਿਰ ਮਠਿਆਈ ਉੱਧਰ ਫੜਾ ਦੀ।
ਹਨੇਰਾ ਹੋਈ ਜਾਂਦਾ ਵਾ।
ਏਦਾਂ ਕਹਿੰਦਾ ਸਾਰੇ ਦੇ ਇੱਕ ਵਾਰੀ ਬੰਨ ਫਿਰ ਖਿਲਾ ਕੇ ਸਾਰੇ ਮਠਿਆਈ ਖਾਈ। ਅੱਗੇ ਮਿੱਠਾ ਮੂੰਹ ਮੈਂ ਤਾਂ ਬਾਬਾ ਕੇ ਮੈਂ ਕਿਹਾ ਕਰੀ ਅੱਜ
ਭਾਈ ਅਸੀਂ ਤਾਂ ਖਵਾਵਾਂਗੇ।
ਖਵਾਵਾਂਗੇ।
ਰੱਖੜੀਆਂ ਫਿਰ ਐਵੇਂ ਥੋੜੇ ਬੰਨਣੀਆਂ ਨਾ ਵੀ।
ਮੈਂ ਕਿਹਾ ਪੱਕੂ ਲੈਣਾ ਖਾਦੀ ਮਠਿਆਈ ਨਾ।
ਤੂੰ ਤਾਂ ਖਾਧੀ ਨਹੀਂ ਖਾਈ ਉਦੋਂ ਚਾਹ ਨਾਲ ਵੀ ਤਾਂ ਖਾਧੀ ਤੂੰ।
ਖਾਧੀ ਸੀ।
ਖਾਧੀ ਸੀ।
ਸੈਂਟ ਦੀ ਸਵਾਦ।
ਹੈ ਹੁਣ ਆਉਂਦੀ ਹੈ ਕਿ ਨਹੀਂ?
ਕੀ ਨਹੀਂ ਆਉਂਦੀ?
ਕੀ?
ਪਤਾ ਨਹੀਂ।
ਹਨਾ, ਅੱਗੇ ਬਹੁਤ ਖਾਦੇ ਮਿੱਠੇ।
ਪੰਜ ਵੱਜ ਗਏ, ਟਾਈਮ ਟਾਈਮ ਨਹੀਂ ਗਾ। ਪੰਜ ਵੱਜ ਗਏ, ਮਿੱਠੇ ਦਾ ਟਾਈਮ ਹੀ ਹੈ ਨਹੀਂਗਾ।
ਪੰਜ ਵੱਜ ਗਏ, ਕਹਿੰਦੇ ਮਿੱਠੇ ਦਾ ਟਾਈਮ ਹੈ ਨਹੀਂਗਾ।
ਹਾਂ ਹਾਂਜੀ।
ਲੈ ਵੀਰੇ ਆਇਓ। ਤੇ ਭਾਬੀ ਤੇ ਬੰਦ ਕਰੋ। ਮੈਂ ਕਿਹਾ ਚੱਲ ਪਹਿਲਾਂ ਵੀਰੇ ਦੇ ਬੰਦ ਆ, ਫਿਰ ਉਹਦੇ ਬੰਦ।
ਬੰਦੇ ਨੇ ਗੋਡੇ ਸੂਟ ਆਉਂਦੇ ਤੇਰੇ, ਇੱਥੇ ਬਹਿ ਜਾ ਇੱਥੇ ਹੀ।
ਮੈਂ ਨਾ
ਇੱਕ ਵਾਰੀ ਉਹਨਾਂ ਨੂੰ ਬੰਨ ਲੈਂਦੇ ਭੈਣੇ।
ਦੋ ਦੇ ਦੋ।
ਉਹ ਮੈਂ ਦੋ ਲਿਆ ਨਹੀਂ, ਫਿਰ ਮੈਂ ਕਿਹਾ ਚੱਲ ਭੂਆ ਉਹਨਾਂ ਨੇ ਬੰਨੀਆਂ ਹੋਣੀਆਂ ਵਾ ਕਿੰਨੀਆਂ।
ਭੀੜ ਕਰਨੀ ਫਾਇਦਾ ਕਿਉਂ ਵੀ।
ਅਸੀਂ ਡਿੱਗਦੇ ਕਿ ਇੱਥੇ ਆ ਜਾਓ ਬੰਦ ਕਰ ਤਾਂ ਸਾਡੇ ਬੰਦ ਵੀ।
ਕਹਿੰਦੀ ਇੱਧਰ ਬੰਨਾ ਉੱਧਰ ਮੈਂ ਕਿਹਾ ਬੰਨਣੀ ਆ ਬੰਦ ਇੱਥੇ।
ਦੋ ਲੈ ਇੱਕ ਤੇ ਬੰਨਣੀ ਆ ਸਾਰੀਆਂ।
ਦੋ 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 ਕਸਮੀ ਆ ਗਈ।
ਇੱਕ ਤੇ ਬੰਨਣੀ ਆ ਸਾਰੀਆਂ।
ਮਤਲਬ ਮੇਰੇ ਇੱਕ ਤੇ ਬੰਨਣਾ ਇੱਕ
ਬਰਫੀ ਖਵਾਉਣੀ ਆ।
ਤੁਸੀਂ ਵਾਰੀ ਵਾਰੀ ਬੰਨਣੀ ਸੀ ਭੈਣੇ, ਠਹਿਰ ਜਾ।
ਲੱਕੜੀਆਂ ਵਾਲੇ
ਠਹਿਰ ਜਾ ਮਾੜਾ ਜਿਹਾ।
ਤੇਰੇ ਵਾਲੇ ਨੇ
ਬਰਫੀ ਦਿਖਵਾਈ।
ਚਲੋ ਉਧਰ ਘੁਮਾ ਲਾ।
ਕਹਿੰਦਾ ਬਰਫੀ ਦਿਖਵਾਈ।
ਬਰਫੀ ਨਹੀਂ ਕੁਛ ਖਵਾਉਂਗੀ।
ਬਰਫੀ ਦਿਖਵਾਈ ਨਹੀਂ ਕਹਿੰਦਾ।
ਅਸੀਂ ਆਪੇ ਖਾ
ਉਹਦਾ
ਉਹ ਕਿਹੜਾ ਤੁਸੀਂ ਖਿਲਾਉਣਾ।
ਪਾ ਦੇ ਨਾ ਮੂੰਹ ਚ। ਲੈ ਵੀ ਪਾ ਦਿੰਦੇ ਆਪਣੇ ਕੀ। ਮੈਂ ਕਿਹਾ ਦੂਜੀ ਵਾਰ ਨਾ ਖਾਉਨੇ ਆ। ਉਹ ਕਾਹਲਾ ਹੋ ਜਾਣਾ ਖਾਣਾ।
ਉਹਨੂੰ ਭੁੱਖ ਲੱਗੀ ਹੋਈ ਆ।
ਹਾਂ ਸਾਰਾ ਬਹੁਤ
ਇੱਥੇ ਤੋਂ ਦੇਖੀ ਬਹਿ ਗਈ ਮੇਰੇ
ਨਾਲ ਹੀ ਇੱਧਰ ਬਣਾ ਲਾ।
ਉਧਰ ਕੋਈ ਵਾਜੇ ਨਾ ਮਾਰ ਕਰ।
ਲੱਗਿਆ ਹੋਇਆ ਹੀ ਆ, ਲੱਗਿਆ ਹੋਇਆ ਆਪੇ ਟੱਪ ਜੂਗਾ।
ਬੜੀ ਗੱਲ ਆਈ ਆ, ਪੂਰਾ ਪ੍ਰਬੰਧ ਕੀਤਾ ਹੋਇਆ।
ਕਰੋ ਕਰੋ, ਇੱਧਰ ਦੀ ਰਖਾ ਇੱਧਰ।
ਉਧਰ ਉਹਦੇ ਕੰਮ ਹੋਈ ਜਾਂਦਾ।
ਚਮਚਾ ਬਾਹਰ ਕੱਢਣ ਲੱਗੇ ਕੈਮਰਾ ਘੁੰਮੇ, ਚਮਚਾ
ਆ ਵੀ ਚੰਗਾ ਕੰਮ ਆ, ਕੈਮਰਾ ਦੇ ਖੇਤ ਚਮਚਾ ਫੇਰ ਪੁੱਠਾ।
ਨਹੀਂ, ਦੁਬਾਰਾ ਪਾ, ਦੁਬਾਰਾ ਪਾ ਪਾ ਪਾ। ਨਹੀਂ, ਆਂਡਾ ਦੇ ਉੱਤੇ ਫੜਾ ਦੇਣਾ।
ਨਹੀਂ, ਅਸੀਂ ਨਹੀਂ ਮੰਨਦੇ ਕੈਮਰੇ
ਚਮਚਾ ਨਖਰੇ ਕਰਨੀ ਹੈ, ਵੱਡਾ ਸਾਰਾ ਪੀਸ ਕੱਢ ਕੇ ਪਾ।
ਠਹਿਰ ਜਾ ਕੇ ਮਾੜਾ ਜਿਹਾ।
ਆਂਡੇ ਵਰਗੇ ਹੀ ਆ।
ਉਧਰ ਉਧਰ ਵੀ ਲੱਗੇ ਹੋਇਆ।
ਤੂੰ ਨੂਡਲ ਢੰਗ ਨਾਲ ਬਣਿਆ ਨਾ, ਵੱਡਾ ਪੀਸ ਪਾ, ਵੱਡਾ ਪੀਸ ਪਾ।
ਸਾਡਾ ਬੜਾ ਖਰਾਬ ਹੋ ਜਾਂਦਾ।
ਸਹੀ ਗੱਲ ਆ। ਪਾਪਾ ਕੀ ਤੂੰ ਚੂੜੀ ਨਹੀਂ ਬਣਾਉਣੀ?
ਮੇਰੇ ਚੂੜੀ ਨੇ ਬੰਦੇ ਬੰਨੀ ਪਈ ਆ।
ਫੋਟੋ ਪਤਾ ਲੱਗੇ।
ਇਹਦੇ ਕੜਾ ਹੈ ਨਹੀਂ, ਕੜਾ ਨਹੀਂ।
ਤੁਹਾਨੂੰ ਲਿਆ ਦੋ ਮਿੰਟ ਠਹਿਰ ਜਾਓ ਤੁਸੀਂ।
ਆਪੋ ਤਾਂ ਆਪ ਲੱਗ
ਕੈਮਰਾ ਮੈਂ ਇੱਕ ਪਾਸੇ ਜਾਵੇ ਕਿ
ਆਪੋ ਤਾਂ ਆਪ ਹੋਈ ਜਾਂਦੇ ਸਾਰੇ।
ਕੋਈ ਨਹੀਂ, ਕੈਮਰਾਮੈਨ ਨੂੰ ਅਸੀਂ ਬਾਅਦ ਚ ਬਰਫੀ ਖਵਾ ਦਾਂਗੇ।
ਰੱਖੜੀਆਂ ਪਹਿਲਾਂ ਵਾਲੀਆਂ ਬਰਫੀਆਂ ਬਾਅਦ ਚ ਖਵਾਉਂਦੀਆਂ।
ਨਹੀਂ, ਤੇ ਸਾਡਾ ਨੰਬਰ ਨਹੀਂ ਆਇਆ, ਅਸੀਂ ਨੰਬਰ
ਹਰਮਨ ਦੀ ਅਨਮੋਲ ਅਨਮੋਲ ਨੇ ਜਾ ਕੇ ਬੰਨਣੀ।
ਨੀਲੀ ਵੀ ਖਾ ਲਾ, ਨੀਲੀ ਨਾਲ।
ਰਸ ਭਰੀਆਂ ਖਾਣੀਆਂ ਉਹਨੇ।
ਨਿਆਣਿਆਂ ਨੇ
ਹਾਂ, ਕਦੇ ਖਾ ਲੈ ਹਰਮਨ ਵੀ ਇੱਕ
ਹਰਮਨ ਦਾ ਕੇਕ ਹੀ ਖਾਂਦਾ ਹੁੰਦਾ ਹੈ। ਉਹਨੇ ਕਹਿਣਾ ਉਹੀ
ਆ ਲੈ, ਇਧਰ ਆ ਵੀ ਲੱਗੀ ਪਈ ਆ, ਆ ਵੀ ਲੱਗੀ ਪਈ ਇੱਧਰ।
ਚੱਲ ਠੀਕ ਹੈ।
ਆਪਣੇ ਰੀਲ ਬਣਾ ਲਓ ਸਿੱਧੀ ਕਰਕੇ, ਸਿੱਧਾ ਕੈਮਰਾ ਕਰਕੇ।
ਰੂਬੀ, ਰੂਬੀ, ਜਾਂ ਕੌਲੀ ਲਿਆ ਦੇ, ਬਣਾਉਂਦੀ ਆ ਉਹ।
ਵੀਰੇ ਨੂੰ ਕੋਲੀ ਜਾਂਦੇ ਆ ਚਾਹ
ਉਹਦੇ ਕਰ ਮੰਦੇ ਲੈ ਬਣਾਈਏ, ਲੈ ਵੇਖੀ ਉਰੇ ਲੈ।
ਜਾਂ ਕੌਲੀ ਜਾਂ ਕੌਲੀ ਲਿਆ ਦੇ।
ਨੀਤ ਵੀ ਗਾ ਨਾਲ ਕੋਈ।
ਗੀਤ ਉੱਥੇ ਕਿਹੜੇ ਵਿਆਹ ਵਾ ਜਿਹੜੇ
ਸੁਮਨ ਦੇ ਵਿਆਹ ਤੇ ਗਾਵਾਂਗੇ ਭਾਈ, ਅਸੀਂ ਇਕੱਠੇ ਗਾਵਾਂਗੇ। ਅਗਲੇ ਕਹਿੰਦੇ ਢਿੱਡ ਵੀ ਭਰਦੇ।
ਇਸ ਵੀ ਢਿੱਡ ਦੇ ਹਿਸਾਬ ਨਹੀਂ ਆਉਂਦੇ।
ਸਹੀ ਗੱਲ।
ਨਹੀਂ, ਲੱਭੀ ਤਾਂ ਬੰਨਣੀ। ਲੱਭੀ, ਇੱਧਰ ਆ ਜਾ।
ਇੱਕ ਪਾਸੇ ਕਰ ਲੈਂਦੇ ਉਹਨੂੰ।
ਇੱਧਰ ਇੱਧਰ ਤੂੰ ਆਈ ਹੋਈ, ਇੱਥੇ ਬੰਨ ਲਈਏ।
ਅੱਛਾ, ਚੱਲ ਚੱਲ, ਇੱਧਰ ਬੰਨ।
ਪੂਰਾ ਹੋ ਲੈਂਦਾ ਕੰਮ।
ਕੋਈ ਕਿੱਧਰ ਲੱਗਾ, ਕੋਈ ਕਿੱਧਰ ਲੱਗਾ।
ਲੱਗਿਆ ਤਾਂ ਇਹ ਬੀਬੀਆਂ ਦੀ ਵਾਰੀ ਨਹੀਂ ਆਉਣ ਡਈ ਤੇ।
ਸਹੀ ਗੱਲ ਹੈ।
ਇਹ ਥੋੜੇ ਆ ਤੇ ਜਿੰਨਾ ਦੇ ਜ਼ਿਆਦਾ।
ਤੂੰ ਗੱਲ ਇਹ ਤੇ ਬਣਾਈ ਜਾਂਦੀ ਆ, ਮੇਰਾ ਫੋਨ ਆ ਭਰੀ ਜਾਂਦਾ।
ਮੈਂ ਕਿਹਾ ਮੈਂ ਕਿਹਾ ਮੇਰੀ ਮਾਸੀ ਇਹ ਸੱਤ ਵਾ ਉਹਨਾਂ ਦੇ ਕਿੱਦਾਂ ਬਾਰਾਂ ਵਾਲੀ ਦੇ।
ਅਗਲੇ ਸੀ ਹੁਣ ਕੱਲੀ ਕੱਲੀ।
ਹਾਂ, ਕੱਢ ਦੋ ਗਾਣੇ। ਬਸ
ਫਿਰ ਤਿੰਨ ਬਣਾ ਲਓ।
ਅਸੀਂ ਸੀਗੀਆਂ ਵੀ ਤਿੰਨ ਸੀਗੀਆਂ, ਉਹਦੀਆਂ ਸੱਤ ਸੀਗੀਆਂ ਤੇ ਉਣੰਜਾ ਵਾਲੀ ਦੀਆਂ ਦੋ ਹੀ ਸੀਗੀਆਂ।
ਨਾ ਰੋਕੂਗਾ।
ਉਹਨੂੰ ਤਾਂ ਕਾਲਾ ਹੋਰ
ਤੇ ਕਹਿੰਦਾ ਬਾਹਰ ਵੜਦੇ ਖਾਉਂਗੇ।
ਜਸਵਿੰਦਰ ਦੇ ਬੰਨ।
ਹੁਣ ਬਹੁਤ ਦੇ ਬੰਦ ਆ ਇੱਕ ਨਾ, ਉਹ ਵੀਡੀਓ ਬਣਾਉਂਦੀ ਆ।
ਜਸਵਿੰਦਰ ਦੇ ਬੰਨ ਦੇ ਫਿਰ।
ਨਹੀਂ ਨਹੀਂ, ਤੂੰ ਰੁਕ ਜਾ, ਜਸਵਿੰਦਰ ਦਾ ਹੀ ਬੰਨਦੇ ਆ ਨਾ।
ਸਾਰੇ ਵੀਡੀਓ
ਕੈਮਰਾਮੈਨ।
ਕੈਮਰਾਮੈਨ ਤਿਆਰ ਖੜੇ, ਜਲਦੀ ਕਰ।
ਪਾਸੇ ਚ ਖੜੀ ਨਾ ਜਾਈ।
ਇਹ ਸਭ ਤੋਂ ਦੋ ਹੱਥਾਂ ਦੇ ਹੋ ਗਏ। ਮੈਂ ਹੱਸਦੀ, ਮੈਂ ਕਿਹਾ ਦੋਨਾਂ ਹੱਥਾਂ ਦੇ ਇੱਕੋ ਜਿਹੀਆਂ ਹੋ ਗਈਆਂ।
ਚਾਰ ਪੰਜ ਉੱਧਰ ਆ, ਚਾਰ ਪੰਜ ਉੱਧਰ।
ਬਾਬਾ ਬਰਕਤ ਦਵੇ।
ਬਸ ਬਸ, ਹਾਂ ਨਹੀਂ, ਦੂਜੀ ਦੇ।
ਬਾਜੀ ਦੂਸਰੀ ਤਿੰਨ ਗੰਢਾਂ ਦੇ ਦਿਓ, ਕੈਂਚੀਆਂ ਕੱਟ ਦਿਓ।
ਦੋ ਦੇ ਦੋ। ਇੱਕ ਰਹਿ ਗਿਆ, ਇੱਕ ਰਹਿ ਗਿਆ।
ਦੂਰ ਚੌਲ ਤਾਂ ਰਹਿ ਗਏ।
ਉਧਰ ਵੀ ਰਹਿ ਗਏ। ਲਾ ਦੇ।
ਤੇ ਮੇਰੇ ਕੋਲ ਵੀ ਸੀਗਾ, ਆਪਣੇ ਲਾਉਂਦੇ ਨਹੀਂ ਨਾ ਹੈ ਨਾ, ਦੋਨੇ ਲਾਉਂਦੇ, ਆਪਣੇ ਨਹੀਂ ਨਾ ਲਾਉਂਦੇ।
ਕਰਾੜਾ ਦੇ ਲਾਉਂਦੇ।
ਹਾਂ, ਕਰਾੜਾ।
ਫੋਟੋਆਂ ਲਾ
ਲੈ ਲਾ, ਖਾਣਾ ਭੁੱਖ ਲੱਗੀ ਹੋਈ ਆ।
ਸੋ ਅਸੀਂ ਖਾਣ ਲੱਗੇ ਹੁਣ ਰੋਟੀ। ਅੱਜ ਬਣਾਈ ਸੀ ਕੱਦੂਆਂ ਦੀ ਸਬਜ਼ੀ। ਸਾਰੇ ਭੂਆ ਹੁਣੀ।
ਨਾਲ ਕੀ ਖਾਣਾ?
ਨਾਲ ਘਿਓ। ਘਿਓ ਨਹੀਂ ਖਾਣਾ ਮੈਂ, ਆ ਘਿਓ ਖਾਣਾ ਨਾਲ। ਕੱਦੂਆਂ ਸਬਜ਼ੀ ਨਾਲ ਘਿਓ ਬਹੁਤ ਵਧੀਆ ਲੱਗਦਾ। ਸੋ ਭੂਆ ਹੁਣੀ ਗਏ ਹੈ ਉਧਰ, ਅੱਜ ਤਾਏ ਘਰੇ ਰੋਟੀ ਸਾਰਿਆਂ ਦੀ। ਦੀਦੀ ਹੁਣੀ ਵੀ ਉਧਰ ਆ, ਭੂਆ ਹੁਣੀ ਵੀ ਸਾਰੇ ਉਧਰ ਆ। ਇਹ ਤਿੰਨ ਜਣੇ ਰਹਿ ਗਏ, ਬਟ ਆ ਸਾਡੇ ਨਾਲ ਰੋਟੀ ਖਾਣ ਡਈ ਹੈ।
ਇੱਕ ਪਰੌਣੀ ਆ ਰਹਿ ਗਈ।
ਇੱਕ ਪਰੌਣੀ ਆ ਰਹਿ ਗਈ ਸਾਡੇ ਘਰੇ, ਬਾਕੀ ਸਾਰੇ ਉਧਰ ਰੋਟੀ ਖਾ ਰਹੇ ਅੱਜ। ਤੇ ਅਸੀਂ ਤਿੰਨ ਜਣੇ ਰਹਿ ਗਏ ਇਕੱਲੇ, ਖਾਣ ਲੱਗੇ ਰੋਟੀ ਤੇ ਹੁਣ ਖਾਈ ਜਾਂਦੇ। ਅੱਜ ਬਣਾਈ ਸੀ ਕੱਦੂਆਂ ਦੀ ਸਬਜ਼ੀ।
ਕਿਹਦੀ ਫੇਵਰੇਟ ਆ?
ਕੱਦੂਆਂ ਦੀ ਪਤਾ ਨਹੀਂ ਤੇਰੀ ਫੇਵਰੇਟ ਆ ਮੰਮੀ ਦੀ?
ਨਹੀਂ ਨਹੀਂ, ਬਣਾਉਣੀ ਤਾਂ ਹੈ ਹੀ ਜਿਹੜੀ ਲਿਆਂਦੀ ਸੀ।
ਫੇਵਰੇਟ ਕਿਹਦੀ ਆ ਫਿਰ?
ਕਿਸੇ ਦੀ।
ਮੈਂ ਇਹਨੂੰ ਪੁੱਛਿਆ, ਮੈਂ ਕਿਹਾ ਤੇਰੀ ਫੇਵਰੇਟ ਆ? ਕਹਿੰਦੀ ਨਾ। ਫਿਰ ਫੇਵਰੇਟ ਕਿਹਦੀ ਆ?
ਕੱਦੂ ਵੀ ਕਿਸੇ ਦੇ ਫੇਵਰੇਟ ਹੋਏਗਾ ਤਾਂ।
ਹਾਂ ਦੱਸ, ਕੋਈ ਛੋਲੇ ਕੋਈ ਆਲੂ ਉਹ ਮੰਨੇ ਆਪਾਂ।
ਕਦੋਂ ਦੀ ਬਣਦੀ ਨਹੀਂ ਹੈ।
ਹਾਂ।
ਕਦੋਂ ਸਬਜ਼ੀ ਨਾਲ ਮੇਰੀ ਬਣਦੀ ਨਹੀਂ।
ਮੰਨਦੀ ਨੀ। ਤੂੰ ਖਾਣੇ ਕਦੋਂ ਸਬਜ਼ੀ ਖਾ ਲੈਣੀ ਆ?
ਤੋਰੀਆਂ।
ਤੋਰੀਆਂ।
ਤੋਰੀਆਂ ਖਾ ਲੈਣੀ।
ਵਧੀਆ।
ਹੋਰ ਕੀ ਨਹੀਂ ਖਾਂਦੀ? ਕੀ ਨਹੀਂ ਖਾਂਦੀ?
ਟਿੰਡੂ। ਟਿੰਡੂ ਨਹੀਂ ਖਾਂਦੀ?
ਤੇਰੇ ਮਾਮੇ ਦੇ ਫੇਵਰੇਟ ਆ।
ਟਿੰਡੂ ਭਰ ਕੇ ਬਹੁਤ ਸਵਾਦ ਆਉਂਦੇ, ਤਰੀ ਵਾਲੇ ਬਹੁਤ ਸਵਾਦ ਆਉਂਦੇ।
ਸਾਰੇ ਰੋਜ਼ ਸਕੂਲ ਪਾ ਲੈਂਦੇ ਆ।
ਉਹ ਤਾਂ ਫਿਰ ਗਲਤੀ ਆ।
ਉਹ ਫਿਰ ਕਰਦੇ ਆ ਨਾ।
ਕਰਦੇ ਆ। ਸੋ ਅਸੀਂ ਹੁਣ ਖਾ ਲਈ ਰੋਟੀ। ਸਾਡਾ ਇੱਕ ਲੋਇਲ ਪਰੋਣਾ ਆ ਰਿਹਾ ਬੇਟਾ। ਇਹ ਸਾਡਾ ਲੋਇਲ ਪਰੋਣਾ ਹੈ, ਸਾਡੇ ਕੋਲ ਹੀ ਰੋਟੀ ਖਾਧੀ ਇਹਨੇ, ਸਾਡੇ ਕੋਲ ਹੀ ਰੁਕਿਆ ਹੈ। ਬਾਕੀ ਦੇਖੋ, ਤੁਹਾਨੂੰ ਦਿਖਦਾ ਕੋਈ?
ਸਾਰੇ ਮੈਦਾਨ ਛੱਡ ਕੇ ਭੱਜ ਗਏ।
ਸਾਰੇ ਉਧਰ ਭੱਜੇ ਹੋਏ ਆ ਸਾਰੇ। ਅਸੀਂ ਹੁਣ ਕਰਦੇ ਆਪਾਂ ਵਲੋਗ the and. ਸੋ ਤੁਹਾਨੂੰ ਅੱਜ ਦਾ ਵਲੋਗ ਕਿੱਦਾਂ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ। ਅਗਰ ਆਪਣਾ ਵਲੋਗ ਵਧੀਆ ਲੱਗਿਆ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਸੋ ਮਿਲਦੇ ਹਾਂ ਆਪਾਂ ਅਗਲੇ ਵਲੋਗ 'ਚ, ਤਦ ਤੱਕ ਲਈ ਧੰਨਵਾਦ, ਬਾਏ ਬਾਏ।